ਆ ਜਾ ਹਰਮਨ, ਫੜ ਇਹਨੂੰ। ਹਰਮਨ ਫੜ ਫੜ ਫੜ, ਇੱਕ ਚੱਲ ਆ ਜਾ, ਉੱਥੇ ਲਿਆ ਇਹਨੂੰ।
ਵੀਰੇ, ਮੈਂ ਇੱਥੇ ਵੀ ਥੋੜੀ। ਵੀਰੇ, ਪੈਸੇ ਦੇ ਚੱਕਾ ਦੋ ਤੇ ਸਮਾਨ ਲੈਣਾ ਹੈ।
ਲਿਆ ਲਿਆ ਲਿਆ, ਉੱਥੇ ਲਿਆ ਇਹਨੂੰ। ਤੜੀਆ ਤੂੰ ਦਲੇਰ ਤੜੀਆ।
ਭਾਈ, ਅਸੀਂ ਸਮਾਨ ਲੈਣ ਆਏ ਆ। ਭਾਈ, ਅਸੀਂ
ਆਹ ਪੈਸੇ ਪੈਸੇ ਲਈ ਨਹੀਂ, ਆਹ ਪੈਸੇ ਲਈ ਫਿਰਦਾ।
ਮੇਰੇ ਕੋਲ ਵੀਡੀਓ ਪੁੱਤ, ਮੇਰੇ ਕੋਲ ਵੀਡੀਓ ਵਾ,
ਸਮਾਨ ਲੈਣ ਆਏ ਆ।
ਹਾਂ,
ਆਹ ਰੱਖ ਤੇ ਰੱਖ, ਤੇ ਰੱਖ
ਮੈਂ ਵੀਡੀਓ ਬਣਾਈ ਆ,
ਆ ਕਿਹਦੇ ਪੈਸੇ?
ਭਾਈ, ਅਸੀਂ ਸਮਾਨ ਲੈਣ ਆਏ ਆ।
ਪੈਸੇ ਹੱਥ ਰੱਖ।
ਮੈਂ ਵੀਡੀਓ ਬਣਾਈ ਆ, ਮੈਂ ਵੀਡੀਓ ਬਣਾਈ ਆ।
ਝੂਠ ਥੋੜੀ ਨਹੀਂ ਕਹਿ ਰਿਹਾ ਮੈਂ, ਸਮਾਨ ਲੈਣ ਆਏ ਆ।
ਇੱਕ ਭੈਣ ਗੰਦ ਪਾਇਆ।
ਭਾਈ, ਅਸੀਂ ਸਮਾਨ ਲੈਣ ਆਏ।
ਪੈਸੇ ਹੱਥ ਫੜੀਏ ਹੀ ਨਹੀਂ।
ਇਹ ਨਾ ਬੋਝੇ ਫੋੜੇ, ਫੋਲ ਫੋਲ ਬੋਝੇ ਫੋਲ ਇਹਨਾਂ, ਫੋਲ ਇਹਨਾਂ ਬੋਝੇ
ਅੱਗੇ ਦੇ ਦੇ ਅਜੇ ਪੈਸੇ ਹੱਥ ਤੇ ਕਰ ਭੱਜਣ ਦੇ ਕੋਲ
ਉਹ ਯਾਰ ਵੀਡੀਓ ਬਣਾਈ, ਮੈਨੂੰ ਪਤਾ ਵਾ ਕੋਈ ਬੀਬੀਆਂ ਕੋ ਮੰਗਣ ਡੇ ਸੀ।
ਹੈਗੇ ਨਾ ਮੰਗਣ ਦੇ।
ਅੱਛਾ ਤਾਂ ਮੰਗਣੇ
ਹਾਂ, ਮੈਂ ਵੀਡੀਓ ਬਣਾਈ ਆ,
ਆਹ
ਆਵੇ
ਇਹ ਮੋਹਈ ਆ।
ਉਹ ਕੰਮ ਉਹਨਾਂ ਵਾਲਾ ਹੀ।
ਵਿਖਾਇਓ ਫੋਟੋਆਂ ਵਿਖਾਇਓ।
ਕਿੱਥੋਂ ਦਾ ਤੂੰ ਰਹਿਣ ਵਾਲਾ?
ਵੀਰੇ, ਇੱਥੇ ਦੇ।
ਕਿੱਥੋਂ ਦਾ?
ਇੱਥੇ ਦਾ।
ਕਿੱਥੇ ਤੇਰਾ ਮਾਂ ਪਿਓ ਕਿੱਥੇ ਰਹਿੰਦਾ?
ਮੇਰੇ ਮੰਮੀ ਤੇ ਖਿਡੌਣੇ ਵੇਚਦੀ ਆ।
ਤੇਰੇ ਮਾਂ ਪਿਓ ਕਿੱਥੇ ਰਹਿੰਦੇ? ਇਹ ਤੈਨੂੰ ਲੱਗਦਾ ਤੇਰਾ ਤੇ ਸਕੂਲੇ ਪੜ੍ਹਦੇ
ਮੇਰਾ ਭਰਾ ਪੜ੍ਹਦੇ ਆ ਵੀਰੇ।
ਮਾਂ ਦੀ ਲਿਆਓ। ਇੱਕ ਮਿੰਟ, ਪੈਸੇ ਮੰਗੀ ਜਾ ਲੋਕਾਂ ਤੋਂ।
ਕਿਹੜੇ ਸਕੂਲ ਪੜ੍ਹਦੇ ਜੀ?
ਮਾਨਾ ਸਿੰਘ ਰੋਡ ਨਹੀਂ ਗਾ ਅੱਜ ਚੁੱਗੇ ਵਾਲੇ ਸਾਹਿਬ।
ਆਹੋ, ਤੇ ਫਿਰ ਆਹ ਕਾਹਦੇ ਲਈ ਕਰਮ ਕਰਨ ਆਉਂਦੇ ਜੀ?
ਵੀਰੇ, ਮੈਂ ਸਮਾਨ ਲੈਣ ਆਇਆ, ਮੈਂ ਝੂਠ ਨਹੀਂ ਕਹਿ ਰਿਹਾ।
ਤੈਨੂੰ ਮੰਗਦਿਆਂ ਦੀ ਵੀਡੀਓ ਸਾਡੇ ਕੋਲ, ਸਮਾਨ ਲੈਣ ਆਇਆ ਤੂੰ।
ਵੀਰੇ, ਝੂਠ ਨਹੀਂ ਕਹਿ ਰਿਹਾ।
ਉਧਰ ਝਾਕ, ਉਧਰ ਝਾਕ।
ਇੱਕ ਮਿੰਟ ਮੇਰੀ ਗੱਲ ਸੁਣ ਲਓ ਭਾਜੀ, ਮੰਗਦੇ ਵੇਖੇ ਕਿ ਨਹੀਂ?
ਮੰਗੇ ਦਿਖੇ ਉਹਦੀ ਵੀਡੀਓ ਬਣਾਈ।
ਭਾਜੀ ਮੰਗਦੇ ਵੇਖੇ ਤੁਸੀਂ ਸਾਰਿਆਂ ਨੇ ਕਿ ਨਹੀਂ?
ਮੰਗਦੇ ਉੱਥੇ ਵਾਲੇ ਨਾਲ ਪੈਸੇ ਇਹ ਦਿੰਦੇ ਫੋਟੋ
ਆ ਇੱਕ ਮਿੰਟ ਘੁਮਾ ਸਾਰੇ ਆਲੇ ਦੁਆਲੇ। ਇਹ ਮੰਗਦੇ ਵੇਖੇ ਨੇ ਇੱਥੇ ਦਰਬਾਰ ਸਾਹਿਬ ਦੇ ਬਾਹਰ ਸਾਰਿਆਂ ਨੇ?
ਫੋਟੋ ਲੈ ਲਓ ਤੇ ਫੇਰ ਅਗਲੇ ਨੂੰ ਕਹਿੰਦੇ ਮੇਰੇ ਮੰਮੀ ਡੈਡੀ ਨਹੀਂ ਦੇ ਨਾਲ ਪੈਸੇ ਲੈ ਲਓ ਮੇਰੇ।
ਹਾਂ, ਪਹਿਲਾਂ ਫੋਟੋ ਫੜਾਈਆਂ, ਫੋਟੋ ਫੜਾਓ।
ਏਦਾਂ ਥੋੜੀ ਨਹੀਂ ਕਹਿ ਰਿਹਾ।
ਹਾਂ, ਅਗਲੇ ਤਰਸ ਖਾ ਕੇ ਦੇ ਦਿੰਦੇ ਨਿਆਣੇ ਆ।
ਪਹਿਲਾਂ ਇਹ ਫੋਟੋਆਂ ਵਿਖਾਉਂਦੇ ਆ ਤੇ ਬਾਅਦ ਚ ਉਹਨਾਂ ਨੂੰ ਕਹਿੰਦੇ ਸਾਡੀ ਸਕੂਲ ਦੀ ਫੀਸ ਦੇ ਦਿਓ, ਸਾਡੇ ਮਾਂ ਪਿਓ ਨਹੀਂ ਹੈਗੇ, ਸਾਨੂੰ ਪੈਸੇ ਦੇ ਦਿਓ।
ਵੀਰੇ, ਅਸੀਂ ਏਦਾਂ ਨਹੀਂ ਮੰਗਦੇ।
ਬਾਬਾ ਜੀ ਤੁਸੀਂ ਡਿਊਟੀ ਕਰਦੇ ਇੱਥੇ?
ਇਹਨਾਂ ਦੀ ਮਾਰਕੀਟ ਹੈਗੀ ਜੀ,
ਇਹ ਕੰਮ ਕਰਦੇ ਆ ਨਾ ਸਾਰੇ ਜਣੇ ਇੱਥੇ?
ਮਾਰਕੀਟ ਕੰਮ
ਇਧਰ ਆਓ ਮਾੜਾ ਜਿਹਾ, ਆਓ ਆਓ ਇਧਰ।
ਇਹਨਾਂ ਦੀ ਮਾਰਕੀਟ ਹੈਗੀ ਡਿਊਟੀ ਬਾਬਾ ਜੀ। ਆਇਓ ਦੱਸਦੇ ਤੁਸੀਂ ਦਿਓ।
ਨਹੀਂ, ਵੀਡੀਓ ਬਣਾ ਜੀ।
ਇਹ ਕਰਦੇ ਆ ਨਾ ਕੰਮ ਸਾਰੇ ਇੱਥੇ, ਮੰਗਦੇ ਆ ਨਾ। ਇਹਨਾਂ ਲੋਕਾਂ ਨੇ ਸ਼ਹਿਰ ਦਾ ਨਾਂ ਖਰਾਬ ਕਰਤਾ ਇਹਨਾਂ, ਉਹ ਗੰਦ ਪਾਇਆ ਪੰਜਾਬ 'ਚ ਇਹਨਾਂ ਨੇ, ਗੁਰੂ ਘਰਾਂ ਦੇ ਬਾਹਰ ਇਹਨਾਂ ਨੇ ਕੋਈ ਇਹਨਾਂ ਕਸਰ ਨਹੀਂ ਛੱਡੀ।
ਬਦਨਾਮ ਕਰਤਾ ਜੀ ਬਹੁਤ ਜ਼ਿਆਦਾ।
ਬੱਚੇ ਛੋਟੇ ਛੋਟੇ, ਇਹਨਾਂ ਦੇ ਪੜ੍ਹਨ ਦੀ ਲਿਖਣ ਦੀ ਉਮਰ ਆ। ਆ ਨਵਾਂ ਕੰਮ ਇਹ ਧਰਮ ਦੀ ਆੜ ਦੇ ਵਿੱਚ, ਠੀਕ ਹੈ।
ਮਾਂ ਪਿਓ ਨਰਕ
ਕਦੀ ਇਹ ਸਿਰ ਤੇ ਦਮਾਲੇ ਬੰਨ੍ਹ ਲੈਂਦੇ ਮੋਨੇ ਸਿਰਾਂ ਤੋਂ ਲੋਕਾਂ ਨੂੰ, ਸਾਡਾ ਮਾਂ ਪਿਓ ਨਹੀਂ ਹੈਗਾ, ਐਕਸੀਡੈਂਟ ਹੋ ਗਿਆ, ਪੈਸੇ ਦੇ ਦਿਓ। ਕਦੀ ਇਹ ਕਹਿੰਦੇ ਆ ਵੀ ਸਾਡੀ ਸਕੂਲ ਦੀ ਫੀਸ ਦੇ ਦਿਓ। ਇਹ ਕੋਈ ਚੰਗੀਆਂ ਗੱਲਾਂ ਦੱਸੋ? ਇੱਥੇ ਸੰਗਤ ਦੂਰੋਂ ਦੂਰੋਂ ਆਉਂਦੀ, ਕੀ ਪ੍ਰਭਾਵ ਪੈਂਦਾ ਹੋਊਗਾ?
ਬਦਨਾਮੀ ਹੁੰਦੀ।
ਹੁਣ ਤੁਹਾਨੂੰ ਤਾਂ ਮੇਰਾ ਇਰਾਦਾ ਬਾਲ ਵਿਭਾਗ ਚ ਘੱਲਾਂ ਲਾ ਫੋਨ ਉਹਨਾਂ ਨੂੰ, ਇਹਨਾਂ ਪਹਿਲੇ ਘੱਲੀ ਉੱਥੇ, ਇਦਾਂ ਨਹੀਂ ਹਟਣਾ ਇਹਨੇ।
ਕੱਲੋ ਜੀ, ਕੱਲੋ ਕੱਲੋ ਦੋਨਾਂ ਦੋਨਾਂ ਨੂੰ ਕੱਲੋ ਜੀ।
ਨਹੀਂ, ਜਿਹੜੇ ਦੀ ਮਾਂ ਹੈਗੀ, ਮਾਂ ਦਾ ਫੋਨ ਲਾਓ।
ਆਪਣੀ ਮਾਂ ਨੂੰ ਬੁਲਾ ਫਿਰ। ਜੇ ਤੇ ਮੰਨੋਗੇ, ਜੇ ਤੇ ਮੰਨ ਜਾਓਗੇ ਵੀ ਅਸੀਂ ਗਾਂਹ ਤੋਂ ਭੀਖ ਨਹੀਂ ਮੰਗਦੇ ਫਿਰ, ਹੈਂ?
ਨਹੀਂ ਭਾਈ, ਨਹੀਂ ਮੰਗਦੇ।
ਪੱਕੀ ਗੱਲ ਆ,
ਪੱਕੀ ਵੇਖ ਕੇ ਨਾ ਅਸੀਂ ਉਸੇ ਟਾਈਮ ਫੜ ਲਏ ਭਾਈ।
ਮੰਗਦੇ ਜੇ ਨਾ?
ਹਾਂਜੀ ਵੀਰੇ।
ਉਧਰ ਮੂੰਹ ਕਰਕੇ ਕਹ ਵੀ ਮੰਗਦੇ ਆ, ਗਾਂਹ ਤੋਂ ਨਹੀਂ ਮੰਗਣਾ।
ਭਾਈ, ਅੱਗੇ ਅੱਗੇ ਨਹੀਂ ਮੰਗਣਾ, ਅੱਗੇ ਨਹੀਂ ਮੰਗਣਾ, ਗਲਤੀ ਮੰਗ ਰਹੇ ਆ।
ਹੈਂ? ਪਹਿਲਾਂ ਪਹਿਲਾਂ ਝੂਠ ਬੋਲ ਰਹੇ ਹੋ ਨਾ?
ਹਾਂਜੀ ਵੀਰੇ।
ਹੈ ਕਿੱਥੋਂ ਦਾ, ਹੈ ਕਿੱਥੋਂ ਦਾ ਆ?
ਮਾਨ ਸਿੰਘ ਦਾ ਨਵਾਂ ਕੰਮ ਸ਼ੁਰੂ ਹੈ, ਪੱਕੀ ਗੱਲ ਆ?
ਫੋਨ ਨਹੀਂ ਵਿਕ ਗਿਆ ਸੀ। ਨਹੀਂ ਵਿਕੂਗੀ, ਪੱਕੀ ਗੱਲ ਆ।
ਹੁਣ ਇੱਕ ਮਿੰਟ ਹਰਮਨ, ਇੱਕ ਮਿੰਟ, ਇੱਕ ਮਿੰਟ।
ਇਹ ਪੈਸਾ ਧੇਲਾ ਨਾ ਦੇਵੇ, ਸੰਗਤ ਨੂੰ ਵੀ ਕਰੋ ਥੋੜਾ ਬਹੁਤਾ ਪ੍ਰੇਰਨਾ।
ਹਾਂ, ਸੰਗਤ ਨਾ ਪੈਸੇ ਦੇਵੇ ਇਹਨਾਂ ਨੂੰ। ਹੁਣ ਮੇਰੀ ਬੇਨਤੀ ਸੁਣ ਲਓ ਇੱਕ ਮਿੰਟ।
ਪੈਸੇ ਮੰਗਦੇ ਹੋ, ਹਾਂ ਜਾਂ ਨਾ ਚ ਜਵਾਬ ਦੇਣਾ।
ਭਾਈ ਮੰਗਦੇ ਆ।
ਮੰਗਦੇ ਜੇ ਨਾ? ਮੰਗਦੇ ਨਾ?
ਉਹਨਾਂ ਨਹੀਂ।
ਸੱਚ ਬੋਲਣਾ, ਝੂਠ ਨਹੀਂ।
ਹਾਂ, ਸੱਚ।
ਮੰਗਦੇ ਜੇ?
ਹਾਂਜੀ।
ਕਿੰਨਾ ਚਿਰ ਹੋ ਗਿਆ ਮੰਗਦੇ ਨੂੰ?
ਭਾਈ
ਅਰੇ ਭਾਜੀ, ਉਹਨਾਂ ਨੂੰ ਪੁੱਛੋ ਕਿ ਮੰਗਦੇ ਕਿ ਨਹੀਂ, ਇੱਧਰ ਹੀ ਪੁੱਛ ਲਓ ਸਾਰਿਆਂ ਨੂੰ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਹਰਮਨ, ਕਿੰਨਾ ਚਿਰ ਹੋ ਗਿਆ ਮੰਗਦੇ ਨੂੰ?
ਪਿੰਡੋਂ ਆਇਆ। 2 ਮਹੀਨੇ ਹੋਏ।
2 ਮਹੀਨੇ। ਹੁਣ ਗਾਂਹ ਤੋਂ ਮੰਗੋਗੇ ਕਿ ਨਹੀਂ?
ਨਹੀਂ ਮੰਗਦੇ।
ਨਹੀਂ ਮੰਗੋਗੇ?
ਨਹੀਂ।
1.5 ਸਾਲ ਤੇ ਮੈਨੂੰ ਹੋ ਗਿਆ ਇਹਨਾਂ ਨੂੰ ਵੇਂਦੇ ਆ।
ਵੇਖ ਲਾ।
1.5 ਸਾਲ ਤੇ ਮੈਨੂੰ ਹੋ ਗਿਆ ਇਹਨਾਂ ਨੂੰ ਵੇਂਦੇ ਆ।
ਇੱਥੇ ਆ ਨਾ ਮੁੰਡੇ ਗਾਂਹ।
ਆ ਮੇਰੀ ਬ੍ਰਦਰ ਪੰਜਾਬੀ ਦੀ ਦੁਕਾਨ, ਇੱਥੇ ਮੈਂ ਕੰਮ ਕਰਦਾ। 1.5 ਸਾਲ ਤੇ ਮੈਨੂੰ ਹੋ ਗਿਆ ਵੇਂਦੇ ਆ।
ਆ 1.5 ਸਾਲ ਹੋ ਗਿਆ ਆ ਮੰਗਦੇ ਜੇ, ਵੇਖ ਲਓ।
ਵੀਰੇ, ਮੈਂ ਹੁਣ ਨਹੀਂ ਮੰਗੂਗੇ। ਵੀਰੇ, ਹੁਣ ਨਹੀਂ ਮੰਗੂਗੇ।
ਹੱਲੇ ਵੀ ਝੂਠ ਬੋਲੀ ਨਾ, ਮੈਂ ਉਹਨਾਂ ਨੇ ਕਿਹਾ ਮਹਾਰਾਜ ਗਾਂਹ ਨਹੀਂ ਮੰਗਦਾ, ਛੱਡ ਦੋ।
ਬਸ ਇਹ ਉਦਾਂ ਕਾ ਨਹੀਂ ਮੰਗਾਂਗੇ।
ਹਾਂ,
ਹੱਥ ਜੋੜੇ, ਨਹੀਂ ਮੰਗੂਗੇ ਤੁਸੀਂ ਵੀ।
ਨਹੀਂ ਨਹੀਂ।
ਉਹ ਸੰਗਤ ਜੀ, ਇੱਕ ਮਿੰਟ, ਇੱਕ ਮਿੰਟ, ਆਹ ਸੰਗਤ ਦਾ ਫੈਸਲਾ ਹੋਊ।
ਇਹ 8 ਵਜੇ ਤੋਂ ਬਾਅਦ ਤੁਹਾਨੂੰ ਨਜ਼ਰ ਆਏਗੇ।
ਸੰਗਤ ਜੀ, ਕਿੱਦਾਂ ਇਹ ਕਹਿੰਦੇ ਵੀ ਗਲਤੀ ਹੋ ਗਈ, ਗਾਂਹ ਤੋਂ ਨਹੀਂ ਮੰਗਦੇ, ਕਿੱਦਾਂ ਛੱਡ ਦਈਏ?
ਇਹ ਭਾਈ ਅੱਗੋਂ ਤੋਂ ਮੰਗੇਗੇ ਨਹੀਂ।
ਗਾਂ ਤੋਂ ਵੇਖਿਆ ਤੁਹਾਨੂੰ।
ਇਹ ਰਹਿਣ ਵਾਲੇ ਕਿੱਥੋਂ ਦੇ?
ਅੱਗੇ ਤੁਹਾਨੂੰ 8 ਵਜੇ ਨਜ਼ਰ ਆਏਗਾ ਸ਼ਾਮੀ।
ਹੈਂ,
ਇਹ ਤੁਹਾਨੂੰ 8 ਵਜੇ ਨਜ਼ਰ ਆਏਗਾ ਸਾਡੀ ਪੰਡੀਰ।
ਇੱਥੇ ਹੀ ਇਹਨਾਂ ਦਾ ਹੋਣਾ
ਗਾਲਾਂ ਵੀ ਬੜੀਆਂ ਕੱਢਦੇ
ਪਿਆਰ ਦੇ ਹੀ ਆ।
ਆ ਪੁੱਛ, ਆ ਪੁੱਛ, ਕਿੱਥੋਂ ਦਾ ਰਹਿਣ ਵਾਲਾ?
ਰਸਤੇ ਤੁਰਦੇ ਫਿਰਦੇ ਹਰ ਇੱਕ ਨਾਮ ਮਜ਼ਾਕ।
ਵੀਰੇ, ਪਿਆਰ ਪਿਆਰ ਦੇ।
ਆ ਲੈ।
ਲਓ ਜੀ, ਪਹਿਲਾਂ ਕਹਿੰਦੇ ਮਾਨ ਸਿੰਘ ਗੇਟ ਦੇ, ਹੁਣ ਕਿੱਥੋਂ ਦਾ ਰਹਿਣ ਵਾਲਾ?
ਵੀਰੇ, ਪਿਆਰ ਦੇ, ਮਾਨ ਸਿੰਘ ਰੋਡ ਤੇ ਨਹੀਂ ਬੋਲੇ।
ਬਿਹਾਰ ਸਿੰਘ, ਬਿਹਾਰ ਦੇ, ਬਿਹਾਰ ਦੇ ਰਹਿਣ।
ਵੀਰੇ, ਪੜਦੇ ਵੀ ਆ, ਪੜਦੇ ਵੀ ਆ।
ਹੈਂ, ਮਾਂ ਕਿੱਥੇ ਦੀ? ਬੁਲਾ ਫੋਨ ਲਾ।
ਮਾਂ ਹੁਣੇ ਖਿਡੌਣੇ ਲੈਣ ਗਈ ਆ,
ਤੇ ਮਾਂ ਨੂੰ ਬੁਲਾਓ, ਉਹਨੂੰ ਦੱਸੋ ਭਾਈ।
ਕਿੱਥੇ ਗਿਆ?
ਖਿਡੌਣੇ ਲੈਣ ਗਈ ਆ। ਭਾਈ, ਹੁਣ ਨਹੀਂ ਵਿਕੂਗੇ।
ਫੋਨ ਕਰ ਮੰਮੀ ਆਪਣੀ ਨੂੰ।
ਨੰਬਰ ਦੇ ਉਹਦਾ, ਲਾਓ ਨੰਬਰ ਵਾਲਾ ਫੋਨ ਦਾ।
ਭਾਈ,
ਪਰ ਭਾਈ ਤੁਹਾਨੂੰ ਤਾਂ ਅੱਜ ਪੰਡੀਰ ਮਿਲੇਗੀ 8 ਵਜੇ।
ਇਹ ਬਿਹਾਰ ਦੇ ਆ ਸਾਰੇ ਫੱਲੇ ਵੀ।
ਤੁਹਾਨੂੰ 8 ਵਜੇ ਪੰਡੀਰ ਮਿਲੇਗੀ ਤੁਹਾਨੂੰ ਕਿਹਾ ਰਾਤੀ।
ਭਾਈ, ਹੁਣ ਵਿਕੂਗੇ ਨਹੀਂ, ਪੱਕਾ ਰਾ।
ਪਹਿਲਾਂ ਮੰਮੀ ਨੂੰ ਕਰ
ਮਾਂ ਨੂੰ ਸੱਦੋ ਨਾ, ਮਾਂ ਨੂੰ ਵੇਖੋ ਸਾਹਮਣੇ।
ਮੰਮੀ ਨੂੰ ਫੋਨ ਤੇ ਲਾ।
ਵੀਰੇ, ਹੁਣ ਪੱਕਾ ਨਹੀਂ ਵਿਕੂਗੇ।
ਲਾਲਾ, ਨਹੀਂ ਕਹਿੰਦੇ ਕੱਖ।
ਵੀਰੇ, ਨਹੀਂ ਵਿਕੂਗੇ, ਸੱਚੀ ਸੋਲੀ ਗੱਲ।
ਚੱਲ ਫਿਰ ਕਰ ਮੂੰਹ ਉਧਰ ਨੂੰ।
ਉਧਰ ਨੂੰ ਮੂੰਹ ਕਰ।
ਭਾਈ, ਵਿਕੂਗੇ ਨਹੀਂ।
ਨਹੀਂ, ਇੱਕ ਮਿੰਟ ਖਲੋ ਜਾ, ਦੱਸ ਦੇ ਵੀ ਅਸੀਂ ਕਿੱਥੋਂ ਦੇ ਰਹਿਣ ਵਾਲੇ ਆ।
ਦੱਸੋ ਕਿੱਥੋਂ ਦੇ ਰਹਿਣ?
ਕਿੱਥੋਂ ਦੇ ਰਹਿਣ ਵਾਲੇ ਜੇ?
ਬਿਹਾਰ ਦੇ ਵੀ। ਝੂਠ ਬੋਲੂਗੇ।
ਬਿਹਾਰ ਦੇ ਤੇ ਪੰਜਾਬੀ ਪ੍ਰੋਪਰ ਬੋਲਣ ਦੇ ਜੇ।
ਤੇ ਪੰਜਾਬੀ ਵੇਖ ਲਓ, ਪੰਜਾਬੀਆਂ ਨੂੰ
ਜਿਹੜੇ ਲੋਕ ਕਹਿੰਦੇ ਹੁੰਦੇ ਨਾ,
ਭਈਏ ਆ, ਹੈਗੇ ਭਈਏ,
ਜਿਹੜੇ ਸਾਡੇ ਜਿਹੜੇ ਨਿਆਣੇ ਸਾਡੇ ਸਕੂਲਾਂ 'ਚ ਪੜ੍ਹਦੇ ਨਾ, ਅੰਗਰੇਜ਼ੀ ਬੋਲਦੇ, ਹਿੰਦੀ ਬੋਲਦੇ, ਉਹਨਾਂ ਨਾਲੋਂ ਵੱਧ ਪੰਜਾਬੀ ਵਧੀਆ।
ਇਹ ਸਾਰੇ ਪ੍ਰਵਾਸੀ ਜੇ। ਸਾਨੂੰ ਭੁਲੇਖਾ ਲੱਗ ਗਿਆ ਚੰਗਿਆਂ ਭਲਿਆਂ ਨੂੰ ਵੀ ਪੰਜਾਬੀ ਆ, ਸਾਨੂੰ ਬੇਵਕੂਫ ਬਣਾਤਾ ਇਹਨਾਂ ਨੇ।
ਪੰਜਾਬੀ ਨਹੀਂ ਇਹ, ਰਹਿਣ ਦੇ।
ਭਾਈ, ਹੁਣ ਨਹੀਂ ਵਿਕੂਗੇ, ਸੱਚੀ।
ਹਾਂ, ਪੱਕੀ ਗੱਲ ਆ?
ਪੱਕੀ ਗੱਲ ਆ, ਪੱਕੀ ਗੱਲ ਆ।
ਜਾਓ, ਜਾ ਕੇ ਸਕੂਲ ਜਾਓਗੇ?
ਹਾਂ, ਚੱਲ ਜਾਂਦੇ ਭਾਈ,
ਕਿਤੇ ਵੀ ਨਹੀਂ ਵੇਖਣਾ ਇਹ ਕੰਮ।
ਹਾਂ,
ਝੂਠ ਨਹੀਂ ਬੋਲੂਗੇ, ਜਾਂਦੇ ਆ।
ਹੈ
ਨਹੀਂ, ਇਹ ਨਹੀਂ ਵੀ ਇੱਥੇ ਨਹੀਂ, ਕਿਤੇ ਨਹੀਂ।
ਹੁਣ ਅਸੀਂ ਅਗਲੀ ਵਾਰੀ ਫੇਰ ਫੜ ਲੈਣੇ ਜੇ।
ਬਾਬਾ ਜੀ, ਇਹਨੂੰ ਕਹੇ ਇਹ ਨਹੀਂ ਵੀ ਇੱਥੋਂ ਛੱਡ ਕੇ ਇੱਥੇ ਲੱਗ ਪੈਣੇ ਕਿਤੇ
ਪੱਕਾ ਵੀਰੇ, ਨਹੀਂ ਵਿਕੂਗੇ।
ਛੱਡ ਦਈਏ ਜੀ ਇਹਨਾਂ ਨੂੰ,
ਹੋਰ।
ਨਹੀਂ ਵੀਰੇ, ਨਹੀਂ ਵਿਕੂਗੇ।
ਇੱਕ ਮੌਕਾ ਦੇ ਦਈਏ ਨਾ।
ਆ ਵੀਰੇ, ਹੁਣ ਨਹੀਂ ਵਿਕੂਗੇ।
ਚੱਲ ਜਾਓ ਫਿਰ, ਭੱਜੋ।
ਚੱਲ ਆ ਜਾਓ।
ਚੱਲ ਓਏ।
ਨਿਕਲ ਜਾ, ਨਿਕਲ ਜਾ ਹੁਣ ਕੁਤੇ।